ਆਪਣੇ ਪੰਜਾਬ ਦੇ ਚੰਗੇ ਬੋਲਣ ਵਾਲੇ ਪ੍ਰੈਸ ਵਾਲੇ ਨੇ, ਪਰ ਮੈਂ ਸੋਸ਼ਲ ਮੀਡੀਆ ਜਾਂ ਪੱਤਰਕਾਰ ਨੇ, ਉਹਨਾਂ ਦੇ ਵੀ ਹਮਲਾ।
ਹਾਂ, ਦੇਖੋ, ਇਹ ਵੀ ਬੜਾ ਸੋਹਣਾ ਤੁਹਾਡਾ ਸਵਾਲ ਆਗਾ। ਉਹ ਬਹੁਤ ਇੱਥੇ ਕੇਂਦਰ ਕੀ ਚਾਹ ਰਹੀ ਹੈ ਜਾਂ ਪੰਜਾਬ ਸਰਕਾਰ ਕੀ ਚਾਹ ਰਹੀ ਹੈ? ਇਹ ਹਮਲਾ ਜਿਹੜਾ ਕੀਤਾਗਾ, ਇਹ ਪੰਜਾਬ ਸਰਕਾਰ ਨੇ ਕੀਤਾਗਾ, ਕਿਉਂਕਿ ਸੱਚ ਬੋਲਣ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਵੀ ਕਿਵੇਂ ਮਰਜ਼ੀ ਦਬਾਈਏ। ਜਿਹੜਾ ਤਾਂ ਵਿਕ ਗਿਆ, ਦੇਖੋ, ਉਹ ਤਾਂ ਭਾਵੇਂ ਝੂਠ ਬੋਲੀ ਜਾਵੇ, ਭਾਵੇਂ ਸੱਚ ਬੋਲੀ ਜਾਵੇ, ਉਹ ਤਾਂ ਉਹਨਾਂ ਦੇ ਪੱਖ 'ਚ ਆਗਾ। ਜਿਹੜਾ ਸੱਚ ਬੋਲੂਗਾ, ਉਹਦੇ ਤੇ ਤਾਂ ਪਰਚੇ ਨੇ। ਇਹਦੀ ਤਾਂ ਅਸੀਂ ਵੱਡੀ ਸਖਤ ਲਫ਼ਜ਼ਾਂ 'ਚ ਅਸੀਂ ਨਿੰਦਿਆ ਕਰ ਦਿਆਂਗੇ, ਜਿਹੜਾ ਪੱਤਰਕਾਰਾਂ ਤੇ ਪਰਚੇ ਪਾਏ ਨੇ।
ਲੋਕਾਂ ਨੂੰ ਕੋਈ ਅਪੀਲ ਕਰਨਾ, ਵੱਧ ਤੋਂ ਵੱਧ ਜੁੜਨਾ ਜਿਹੜਾ ਛੱਬੀ ਤਰੀਕ ਦੇ?
ਹਾਂ, ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂਗੇ ਵੀ ਜਿੰਨਾ ਵੀ ਲੋਕ ਪਿੰਡਾਂ ਦੇ ਵਿੱਚ ਸਾਨੂੰ ਵੇਖ ਰਹੇ ਨੇ ਜਾਂ ਉਹਨਾਂ ਨੂੰ ਸਮਝ ਆਈ ਹੈ ਵੀ ਸਾਡੇ ਨਾਲ ਕੀ ਬੀਤ ਚੁੱਕਿਆ, ਇੱਕ ਦੂਜੇ ਨੂੰ ਸਮਝਾ ਕੇ ਛੱਬੀ ਜਨਵਰੀ ਦੇ ਵਿੱਚ ਜਿਹੜਾ ਪਟਿਆਲੇ ਦੇ ਵਿੱਚ ਆਪਾਂ ਧਰਨਾ ਲਗਾ ਰਹੇ ਹਾਂ, ਉਹਦੇ ਵਿੱਚ ਵੱਧ ਚੜ੍ਹ ਕੇ ਆਈਏ ਆਪਾਂ।
ਸਤਿ ਸ੍ਰੀ ਅਕਾਲ ਵੀਰ ਜੀ।
ਅੱਜ ਕਿਹੜੇ ਕਿਹੜੇ ਪਿੰਡਾਂ 'ਚ ਮੀਟਿੰਗਾਂ ਕਰਾਤੀਆਂ ਕੁੜੀਓ?
ਅੱਜ ਮੀਟਿੰਗਾਂ ਕਰਾ ਕੇ ਆਏ ਹਾਂ ਅਸੀਂ ਅਕਾਲਗੜ੍ਹ, ਬਿਸ਼ਨਪੁਰਾ, ਅਕਾਲਗੜ੍ਹ, ਚੱਠੇ ਤੇ ਲਖਮੀਰ ਵਾਲਾ, ਜੋ ਕਿ ਮਨਰੇਗਾ ਬਿਲਕੁਲ ਬੰਦ ਕਰ ਚੁੱਕੇ ਨੇਗੇ। ਇਹ ਇਹ ਮਨਰੇਗਾ ਨੂੰ ਬਹਾਲ ਕਰਾਉਣ ਵਾਸਤੇ ਅਸੀਂ ਅੱਜ ਤੋਂ ਮੀਟਿੰਗਾਂ ਸ਼ੁਰੂ ਕੀਤੀਆਂ ਨੇ। ਜੋ ਜੋ ਵੀ ਪਿੰਡਾਂ ਦੇ ਵਿੱਚ ਵਰਕਰ ਹੈਗੇ ਨੇ, ਮਨਰੇਗਾ ਵਰਕਰ, ਉਹ ਆਪਦੇ ਆਪਦੇ ਪਿੰਡਾਂ 'ਚ ਖੁਦ ਤੋਂ ਵੀ ਮੀਟਿੰਗਾਂ ਕਰਾਓ ਤੇ ਛੱਬੀ ਤਰੀਕ ਦੇ ਧਰਨੇ ਤੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਬਣੋ।
ਹਰਪਾਲ ਕੌਰ ਜੀ, ਸਵਾਗਤ ਹੈ ਸਾ- ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕੇਂਦਰ ਸਰਕਾਰ ਨੇ ਮਨਰੇਗਾ ਨੂੰ ਖਤਮ ਕੀਤਾ ਹੈ,
ਹਾਂਜੀ,
ਰੁਜ਼ਗਾਰ ਖੋਹਿਆ ਸਾਰੇ ਮਤਲਬ ਭਾਰਤ ਦੇ ਲੋਕਾਂ ਦਾ, ਹੈਨਾ? ਤੇ ਤੁਹਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਜਦ ਜਿੰਨਾ ਜਥੇਬੰਦੀ 'ਚ ਤੁਸੀਂ ਕੰਮ ਕਰਦੇ ਹੋ, ਆਪਦੀ ਜਥੇਬੰਦੀ ਦਾ ਨਾਂ, ਕੀ ਤਿਆਰੀਆਂ ਨੇ ਹੁਣ ਇਸ ਤੇ ਲੜਨ ਦੀਆਂ?
ਸਾਡੀ ਜਥੇਬੰਦੀ ਦਾ ਨਾਮ ਆ ਜੀ ਡੈਮੋਕ੍ਰੇਟ ਮਨਰੇਗਾ। ਅਸੀਂ ਸਿਰਫ ਮਨਰੇਗਾ ਦੇ ਉੱਪਰ ਲੜਦੇ ਆਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਵੱਡੀਆਂ ਤਿਆਰੀਆਂ ਨੇ। ਛੱਬੀ ਜਨਵਰੀ ਨੂੰ ਅਸੀਂ ਪਟਿਆਲੇ ਦੀ ਅਨਾਜ ਮੰਡੀ ਦੇ ਵਿੱਚ ਧਰਨਾ ਲਗਾ ਰਹੇ ਆਂਗੇ। ਕੱਲ੍ਹ ਤੋਂ ਅਸੀਂ ਆਪਦੀਆਂ ਮੀਟਿੰਗਾਂ ਕਰਾਂਗੇ ਪਿੰਡਾਂ ਦੇ ਵਿੱਚ। ਪਿੰਡਾਂ ਦੇ ਜਿਹੜੇ ਲੋਕ ਨੇ ਮਨਰੇਗਾ ਦੇ ਵਿੱਚ ਜੁੜੇ ਹੋਏ ਸੀ, ਉਹਨਾਂ ਨੂੰ ਅਸੀਂ ਤਿਆਰ ਕਰਾਂਗੇ ਵੀ ਭਾਈ ਆਪਦੇ ਹੱਕਾਂ ਲਈ ਆਪਾਂ ਕਿਵੇਂ ਲੜਨਾਗਾ, ਕਿਉਂਕਿ ਹਜੇ ਤਾਂ ਬਾਹਲੇ ਪਿੰਡਾਂ ਦੇ ਵਿੱਚ ਤਾਂ ਲੋਕਾਂ ਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਸਾਡੇ ਨਾਲ ਬੀਤ ਕੀ ਗਿਆ, ਕਿਉਂਕਿ ਮਨਰੇਗਾ ਦੇ ਵਿੱਚ ਜਿਹੜਾ ਉਹਨਾਂ ਨੇ ਵੱਡਾ ਝੂਠ ਬੋਲਿਆਗਾ ਨਵੇਂ ਐਕਟ ਦੇ ਵਿੱਚ ਲਿਆ ਕੇ, ਜੀ ਰਾਮ ਦੇ ਵਿੱਚ, ਵੀ ਅਸੀਂ ਤੁਹਾਨੂੰ ਸਵਾ ਸੌ ਦਿਨ ਦਾ ਕੰਮ ਦਵਾਂਗੇ। ਸਾਨੂੰ ਤਾਂ ਪਹਿਲੇ ਸੌ ਦਿਨ ਦੇ ਨਹੀਂ ਕਦੇ ਮਿਲਿਆ ਸੀ, ਸਵਾ ਸੌ ਦਿਨ ਦਾ ਕਿਵੇਂ ਦੇਣਗੇ? ਹੁਣ ਪਹਿਲਾਂ ਕੀ ਕਰਦੇ ਸੀ? ਪਹਿਲਾਂ ਆਪਣੇ ਸੂਬੇ ਪਾਉਂਦੇ ਸੀ ਦਸ ਪਰਸੈਂਟ ਤੇ ਨੱਬੇ ਪਰਸੈਂਟ ਕੇਂਦਰ ਪਾਉਂਦੀ ਸੀ, ਪਰ ਹੁਣ ਉਹ ਕਹਿੰਦੇ ਅਸੀਂ ਸੱਠ ਪਰਸੈਂਟ ਅਸੀਂ ਦੇਵਾਂਗੇ, ਚਾਲੀ ਪਰਸੈਂਟ ਤੁਸੀਂ ਦਿਓ। ਜਿਹੜੇ ਦਸ ਪਰਸੈਂਟ ਨਹੀਂ ਦੇ ਸਕਦੇ ਤੇ ਉਹ ਚਾਲੀ ਕਿਵੇਂ ਦੇਣਗੇ? ਉਹਨਾਂ ਨੇ ਇੱਕ ਨਵਾਂ ਕਿਹਾਗਾ ਉਸ ਕਾਨੂੰਨ ਦੇ ਵਿੱਚ ਵੀ ਅਸੀਂ ਇੱਕ ਸੂਚੀ ਜਾਰੀ ਕਰਾਂਗੇ ਆਪਣੇ ਚਾਲੀ ਪਿੰਡਾਂ ਦੀ ਚਾਲੀ ਪਿੰਡਾਂ ਦੀ ਇੱਕ ਸੂਚੀ ਜਾਰੀ ਕਰਾਂਗੇ, ਉਹਦੇ ਵਿੱਚ ਕੀ ਪਤਾ ਮੇਰਾ ਪਿੰਡ ਹੋਵੇ ਨਾ ਹੋਵੇ, ਸਭ ਕੁਝ ਉਹ ਕੇਂਦਰ ਨੇ ਤੈਅ ਕਰਨਾ। ਇੱਥੇ ਮੈਂ ਇੱਕ ਪੰਚਾਇਤਾਂ ਨੂੰ ਵੀ ਕਹਿਣਾ ਚਾਹੁੰਦੀ ਹੈਗੀ ਵੀ ਦੇਖੋ, ਕੱਲਾ ਮਨਰੇਗਾ ਵਰਕਰਾਂ ਦਾ ਜਾਂ ਮਨਰੇਗਾ ਕਾਮਿਆਂ ਦਾ ਕੰਮ ਨਹੀਂ ਖੋਹਿਆ ਗਿਆ, ਸਾਡੇ ਹੱਥੋਂ ਪੰਚਾਇਤਾਂ ਦਾ ਸਾਰਾ ਕੁਝ ਹੀ ਖੋਹਿਆ ਗਿਆ। ਸਾਨੂੰ ਗ੍ਰਾਮ ਸਭਾ ਕਰਨ ਦਾ ਅਧਿਕਾਰ ਸੀ, ਉਹ ਖੋਹ ਲਿਆ ਕੇਂਦਰ ਨੇ ਸਾਡੇ ਤੋਂ। ਹੁਣ ਜਿਹੜੀ ਟਾਇਲ ਸੀ ਜਾਂ ਨਾਲੀ, ਗਲੀ ਨਾਲੀ ਬਣਦੀ ਸੀ ਮਨਰੇਗਾ ਦੇ ਮਟੀਰੀਅਲ ਚੋਂ, ਪਰ ਉਹ ਵੀ ਖਤਮ ਹੋ ਗਈ ਉਰੇ ਤਾਂ, ਕਿਉਂਕਿ ਉਰੇ ਪੰਚਾਇਤਾਂ ਵੀ ਵਿਹਲੀਆਂ ਨੇ। ਇੱਥੇ ਪੰਚਾਇਤਾਂ ਨੂੰ ਵੀ ਕਹਿ ਰਹੇ ਹਾਂਗੇ ਵੀ ਮਨਰੇਗਾ ਕਾਮਿਆਂ ਦੇ ਨਾਲ ਲੱਗ ਕੇ ਆਪਾਂ ਕੇਂਦਰ ਦਾ ਸਾਹਮਣਾ ਕਰੀਏ, ਆਪਾਂ ਜਿਹੜੀ ਮੁੜ ਮਨਰੇਗਾ ਨੂੰ ਅਸੀਂ ਬਹਾਲ ਕਰਾ ਸਕੀਏ, ਜਿਹੜਾ ਜੀ ਰਾਮ ਜੀ ਬਿੱਲ ਲੈ ਕੇ ਆਏ ਨੇ ਉਹਨੂੰ ਅਸੀਂ ਰੱਦ ਕਰਾ ਸਕੀਏ।
ਅੱਛਾ, ਇਹ ਐਂ ਲੱਗਦਾ ਨਹੀਂ ਬਹੁਤ ਵੱਡਾ ਹਮਲਾ ਹਨਾ ਖੇਤਾਂ ਤੇ ਕਿਰਤੀ ਲੋਕਾਂ ਤੇ?
ਹਾਂ, ਹਮਲਾ ਤਾਂ ਦੇਖੋ ਪਹਿਲਾਂ ਕਿਸਾਨਾਂ ਤੇ ਹੋਇਆ, ਫਿਰ ਉਹਨਾਂ ਨੇ ਬਿਜਲੀ ਨੂੰ ਪ੍ਰਾਈਵੇਟ ਕਰਕੇ ਹੋਇਆ, ਹਮਲਾ ਤਾਂ ਕਰੇ ਰਹੀ ਹੈ ਕੇਂਦਰ ਸਾਡੇ ਤੇ।
ਇੱਕ ਹੋਰ ਇੱਕ ਹੋਰ ਹੈ ਹਰਪਾਲ ਜੀ, ਹੁਣ ਜਿਹੜੇ ਅਹ, ਆਪਣੇ ਪੰਜਾਬ ਦੇ ਚੰਗੇ ਬੋਲਣ ਵਾਲੇ ਪ੍ਰੈਸ ਵਾਲੇ ਨੇ, ਪਰ ਮੈਂ ਸੋਸ਼ਲ ਮੀਡੀਆ ਜਾਂ ਪੱਤਰਕਾਰ ਨੇ, ਉਹਨਾਂ ਦੇ ਵੀ ਹਮਲਾ।
ਹਾਂ, ਦੇਖੋ ਇਹ ਵੀ ਬੜਾ ਸੋਹਣਾ ਤੁਹਾਡਾ ਸਵਾਲ ਆਗਾ। ਉਹ ਬਹੁਤ ਇੱਥੇ ਕੇਂਦਰ ਕੀ ਚਾਹ ਰਹੀ ਹੈ ਜਾਂ ਪੰਜਾਬ ਸਰਕਾਰ ਕੀ ਚਾਹ ਰਹੀ ਹੈ, ਇਹ ਹਮਲਾ ਜਿਹੜਾ ਕੀਤਾਗਾ ਇਹ ਪੰਜਾਬ ਸਰਕਾਰ ਨੇ ਕੀਤਾਗਾ, ਕਿਉਂਕਿ ਸੱਚ ਬੋਲਣ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਵੀ ਕਿਵੇਂ ਮਰਜ਼ੀ ਦਬਾਈਏ। ਜਿਹੜਾ ਤਾਂ ਵਿਕ ਗਿਆ, ਦੇਖੋ ਉਹ ਤਾਂ ਭਾਵੇਂ ਝੂਠ ਬੋਲੀ ਜਾਵੇ ਭਾਵੇਂ ਸੱਚ ਬੋਲੀ ਜਾਵੇ, ਉਹ ਤਾਂ ਉਹਨਾਂ ਦੇ ਪੱਖ 'ਚ ਹੈਗਾ। ਜਿਹੜਾ ਸੱਚ ਬੋਲੂਗਾ ਉਹਦੇ ਤੇ ਤਾਂ ਪਰਚੇ ਨੇ। ਇਹਦੀ ਤਾਂ ਅਸੀਂ ਵੱਡੀ ਸਖਤ ਲਫ਼ਜ਼ਾਂ 'ਚ ਅਸੀਂ ਨਿੰਦਿਆ ਕਰ ਦਿਆਂਗੇ ਜਿਹੜਾ ਪੱਤਰਕਾਰਾਂ ਤੇ ਪਰਚੇ ਪਾਏ ਨੇ।
ਲੋਕਾਂ ਨੂੰ ਕੋਈ ਅਪੀਲ ਕਰਨਾ, ਵੱਧ ਤੋਂ ਵੱਧ ਜੁੜਨਾ ਜਿਹੜਾ ਛੱਬੀ ਤਰੀਕ ਦੇ?
ਹਾਂ, ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂਗੇ ਵੀ ਜਿੰਨਾ ਵੀ ਲੋਕ ਪਿੰਡਾਂ ਦੇ ਵਿੱਚ ਸਾਨੂੰ ਵੇਖ ਰਹੇ ਨੇ ਜਾਂ ਉਹਨਾਂ ਨੂੰ ਸਮਝ ਆਈ ਹੈ ਵੀ ਸਾਡੇ ਨਾਲ ਕੀ ਬੀਤ ਚੁੱਕਿਆ, ਇੱਕ ਦੂਜੇ ਨੂੰ ਸਮਝਾ ਕੇ ਛੱਬੀ ਜਨਵਰੀ ਦੇ ਵਿੱਚ ਜਿਹੜਾ ਪਟਿਆਲੇ ਦੇ ਵਿੱਚ ਆਪਾਂ ਧਰਨਾ ਲਗਾ ਰਹੇ ਹਾਂ, ਉਹਦੇ ਵਿੱਚ ਵੱਧ ਚੜ੍ਹ ਕੇ ਆਈਏ ਆਪਾਂ।